ਆ ਖੋਲੋ ਜੀ।
ਬਾਬਾ ਜੀ, ਖੋਲਿਓ ਮਾੜਾ ਜਿਹਾ ਇੱਧਰ।
ਆ ਖੋਲ ਦਿਓ ਜੀ, ਖੋਲ ਦਿਓ। ਖੋਲ ਦਿਓ ਜੀ, ਖੋਲ ਦਿਓ।
ਬਾਬਾ ਜੀ, ਖੋਲ ਦਿਓ।
ਬੋਲੇ
ਚੱਲੋ ਵਾਹਿਗੁਰੂ, ਚੱਲੋ ਚੱਲੋ ਚੱਲੋ। ਰੋਕ ਕੇ ਇੱਕ ਮਿੰਟ ਵਾਹਿਗੁਰੂ, ਰੋਕ ਲਓ ਟਰਾਲੀ। ਵਾਹਿਗੁਰੂ, ਅੱਗੇ ਰੋਕ ਲਓ।
ਸਾਡੇ ਸਿਰ ਦਿੱਤਾ
ਅੱਜ ਕੋਹਾੜਾ ਵਿਖੇ ਸੰਘੂ ਮੈਰਿਜ ਪੈਲੇਸ, ਜਿਹੜਾ ਕਿ ਸਾਡਾ ਐ ਕਹਿ ਲਓ ਵੀ ਆਪਣਾ ਹੀ ਮੈਰਿਜ ਪੈਲੇਸ ਹੈ। ਜਦੋਂ ਮਨ ਕਰਦਾ ਹੈ ਮਾਨਗੜ੍ਹ ਸਾਹਿਬ ਨੂੰ ਫੋਨ ਕਰਦੇ ਆ, ਚਾਹੇ ਪਾਂਗਲੀ ਸਾਹਿਬ ਨੂੰ, ਵੀ ਅੱਜ ਮੀਟਿੰਗ ਕਰਨੀ ਹੈ, ਤਾਂ ਉਹ ਕਹਿੰਦੇ ਆ ਜਾਓ, ਪੈਲੇਸ 'ਚ ਹੀ ਆ ਜਾਓ। ਪੈਲੇਸ ਦਾ ਮਤਲਬ ਇਹੀ ਜਗ੍ਹਾ ਹੁੰਦੀ ਹੈ। ਇੱਕ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ। ਉਚੇਚੇ ਤੌਰ ਤੇ ਸਾਡੀ ਪਾਰਟੀ ਲੁਧਿਆਣਾ ਦਿਹਾਤ ਸਮੁੱਚੇ ਸਾਡੇ ਲੀਡਰ ਇੱਥੇ ਬੈਠੇ ਨੇ, ਸਰਦਾਰ ਪ੍ਰੀਤਮ ਸਿੰਘ ਜੀ ਮਾਨਗੜ੍ਹ ਸਾਹਿਬ ਜਿਹੜੇ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਨੇ, ਤੇ ਸਾਡੇ ਖੰਨੇ ਦੇ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਕਾਕਾ ਗਿੱਲ, ਉਹ ਵੀ ਆਪਣੀ ਟੀਮ ਦੇ ਨਾਲ ਇੱਥੇ ਬੈਠੇ ਨੇ। ਇਹਨਾਂ ਸਾਰਿਆਂ ਵੱਲੋਂ ਸਾਰੀ ਸੰਗਤ ਨੂੰ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇੱਕ ਬਹੁਤ ਹੀ ਅਹਿਮ ਮੁੱਦਾ ਲੈ ਕੇ ਸਰਦਾਰ ਮਨਦੀਪ ਸਿੰਘ ਸਿੱਧੂ, ਜਿਨ੍ਹਾਂ ਨੂੰ ਆਪਾਂ ਜਾਣਦੇ ਹਾਂ ਕਿ ਦੀਪ ਸਿੱਧੂ ਦੇ ਛੋਟੇ ਭਰਾ ਨੇ, ਉਹ ਪੈਦਲ ਮਾਰਚ ਡਿਜ਼ਾਈਨ ਕਰਕੇ, ਮੈਂ ਡਿਜ਼ਾਈਨ ਲਫ਼ਜ਼ ਬੋਲਿਆ, ਇਹਦੀ ਮੈਂ ਵਿਆਖਿਆ ਜ਼ਰੂਰ ਕਰੂੰਗਾ। ਤਲਵੰਡੀ ਸਾਬੋ ਤੋਂ ਲੈ ਕਰਕੇ ਅੱਜ ਸ਼ਾਇਦ ਸੱਤਵਾਂ ਪੜਾਅ ਹੈ ਕਿ ਅੱਠਵਾਂ ਪੜਾਅ ਹੈ, ਮੀਨਸ ਇਹਨਾਂ ਨੇ ਦੋ ਤਿਹਾਈ ਕਵਰ ਕਰ ਲਿਆ। ਮੈਂ ਡਿਜ਼ਾਈਨਡ ਤਾਂ ਕਹਾਂਗਾ ਕਿ ਜਿਨ੍ਹਾਂ ਜਥੇਬੰਦੀਆਂ ਨੇ ਕਦੇ ਵੀ ਕੋਈ ਪ੍ਰੋਗਰਾਮ ਉਲੀਕੇ ਹੋਣ, ਕੀਤੇ ਹੋਣ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਹਰ ਪੜਾਅ ਨੂੰ ਅੱਗੇ ਕਿਸ ਤਰ੍ਹਾਂ ਪ੍ਰਬੰਧ ਕਰਨਾ ਹੈ, ਕਿੱਥੇ ਜਾ ਕੇ ਰਹਿਣਾ ਹੈ, ਨਾਲ ਸਾਥੀਆਂ ਨੂੰ ਵੀ ਰੱਖਣਾ ਹੈ, ਸਵੇਰੇ ਕਿੰਨੇ ਵਜੇ ਤੁਰਨਾ ਹੈ। ਇਹ ਜੇ ਤੁਹਾਡਾ ਸਿਸਟਮੈਟਿਕ ਚੱਲ ਰਿਹਾ ਹੈ ਤਾਂ ਤੁਸੀਂ ਆਪਣੇ ਸੰਘਰਸ਼ ਦਾ ਇੱਕ ਪੜਾਅ ਪੂਰਾ ਕਰ ਲਿਆ ਕਿ ਤੁਹਾਨੂੰ ਆਪਣੀ ਯਾਤਰਾ ਆਪਣੀ ਗੱਲ ਕਰਨ ਵਾਸਤੇ ਆਉਂਦੀ ਹੈ, ਯਾਤਰਾ ਕਰਨੀ ਆਉਂਦੀ ਹੈ। ਜੇ ਯਾਤਰਾ ਕਰੋਗੇ ਤਾਂ ਹੀ ਲੋਕਾਂ ਤੱਕ ਪਹੁੰਚੋਗੇ, ਤਾਂ ਆਪਣੀ ਗੱਲ ਲੋਕਾਂ ਤੱਕ ਪਹੁੰਚਾਓਗੇ। ਪਹਿਲਾ ਪੜਾਅ ਇਹਨਾਂ ਨੇ ਬਖੂਬੀ ਹੁਣ ਤੱਕ ਨਿਭਾ ਲਿਆ। ਮੇਰੇ ਤੋਂ ਪਹਿਲਾਂ ਜਿਹੜੇ ਸਿੰਘ ਬੋਲ ਰਹੇ ਸੀ ਪਾਂਗਲੀ ਸਾਹਿਬ ਤੋਂ ਪਹਿਲਾਂ, ਉਹਨਾਂ ਦੀ ਗੱਲ ਚੋਂ ਮੈਨੂੰ ਦੋ ਗੱਲਾਂ ਯਾਦ ਆਈਆਂ।
ਇੱਕ ਤਾਂ ਉਹ ਕਹਿ ਰਹੇ ਸੀ ਕਿ ਮੈਨੂੰ ਅੱਜ ਮਹਿਸੂਸ ਹੋਇਆ ਕਿ ਆਪਾਂ ਨੂੰ ਦੁਨੀਆ ਦੇ ਵਿੱਚ ਤੁਰਨਾ ਪਊਗਾ। ਬਿਲਕੁਲ ਮੈਂ ਸੌ ਪਰਸੈਂਟ ਸਹਿਮਤ ਹਾਂ ਤੇ ਇਹਦੀ ਸਹਿਮਤੀ ਦੀ ਮੋਹਰ ਗੁਰੂ ਨਾਨਕ ਸਾਹਿਬ ਲਾਉਂਦੇ ਨੇ। ਦੁਨੀਆ ਦੇ ਵਿੱਚ ਬੜੇ ਬੜੇ ਪੈਗੰਬਰ ਹੋਏ ਨੇ, ਸਾਰੇ ਸਤਿਕਾਰਯੋਗ ਨੇ। ਤੁਸੀਂ ਉਹਨਾਂ ਦਾ ਵਰਕਿੰਗ ਫੀਲਡ ਦੇਖੋ, ਉਹਨਾਂ ਦਾ ਕੰਮ ਕਰਨ ਦਾ ਦਾਇਰਾ ਦੇਖੋ, ਫਿਰ ਤੁਸੀਂ ਗੁਰੂ ਨਾਨਕ ਸਾਹਿਬ ਦਾ ਪੰਜਾਹ ਹਜ਼ਾਰ ਸੱਠ ਹਜ਼ਾਰ ਕਿਲੋਮੀਟਰ ਦਾ ਦਾਇਰਾ ਦੇਖੋ, ਤੁਹਾਨੂੰ ਸਮਝ ਆ ਜਾਏਗੀ ਕਿ ਜਬ ਲਗ ਦੁਨੀਆ ਰਹੀਐ ਨਾਨਕ, ਕੁਛ ਸੁਣੀਐ ਕਿਛ ਕਹੀਐ। ਉਹ ਕਿੱਥੇ ਜਾ ਕੇ ਕਹਿਣੇ, ਕਿਉਂ ਕਹਿਣੇ, ਉਹਦਾ ਮਕਸਦ ਕੀ ਹੋਊਗਾ, ਇਹ ਗੁਰੂ ਨਾਨਕ ਨੇ ਸਾਨੂੰ ਸਿਖਾਇਆ ਕਿ ਅੱਜ ਦੁਨੀਆ ਦੇ ਤੁਸੀਂ ਜਦੋਂ ਨਕਸ਼ਾ ਬਣਾਓਗੇ ਨਾ, ਦੁਨੀਆ 'ਚ ਅੱਜ ਕਿੰਨੇ ਮੁਲਕ ਉਹ ਬਣ ਗਏ ਜਿਨ੍ਹਾਂ ਦੇ ਉੱਤੇ ਗੁਰੂ ਨਾਨਕ ਸਾਹਿਬ ਦੇ ਚਰਨ ਆਪ ਜਾ ਕੇ ਪਏ ਹੋਏ ਨੇ। ਭਾਵ ਇੱਕ ਮੈਸੇਜ ਕਿਵੇਂ ਦੇਣਾ ਹੈ, ਇਹ ਸਾਨੂੰ ਗੁਰੂ ਨਾਨਕ ਸਾਹਿਬ ਸਿਖਾ ਗਏ। ਮੈਂ ਟੂਕ ਮਾਤਰ ਹੀ ਗੱਲਾਂ ਕਰਾਂਗਾ ਕਿਉਂਕਿ ਡਿਟੇਲ ਦਾ ਟਾਈਮ, ਕਿਉਂਕਿ ਤੁਸੀਂ ਮਾਰਚ ਵਿੱਚੋਂ। ਦੂਜੀ ਗੱਲ ਉਸੇ ਭਰਾ ਨੇ ਇਹ ਕਹੀ ਕਿ ਮੈਂ ਰੋਜ਼ ਪੜ੍ਹਦਾ ਤੇ ਮੈਨੂੰ ਹਰ ਵਾਰ ਲੱਗਦਾ ਹੈ ਕਿ ਇਹਦੀ ਗੱਲ, ਇਹਦਾ ਮਤਲਬ ਇਹ ਹੈ, ਕੱਲ੍ਹ ਨਾਲੋਂ ਅੱਜ, ਅੱਜ ਨਾਲੋਂ ਕੱਲ੍ਹ ਮੈਨੂੰ ਕੁਝ ਜ਼ਿਆਦਾ ਉਸੇ ਪੜ੍ਹਾਈ ਚੋਂ ਸਿੱਖਣ ਨੂੰ ਮਿਲਦਾ ਹੈ, ਤੁਹਾਡਾ ਫਰਜ਼ ਬਣਦਾ ਹੈ। ਹੁਣ ਆ ਗਈ ਗੱਲ, ਜਿਵੇਂ ਆਪਾਂ ਕਹਿ ਦਿੰਦੇ ਆ ਦੀਪ ਸਿੱਧੂ ਦੀ ਸੋਚ, ਇਹ ਲਫ਼ਜ਼ ਨਾਲ ਮੈਂ ਸਹਿਮਤ ਨਹੀਂ ਆ। ਦੀਪ ਸਿੱਧੂ ਦੀ ਆਪਣੀ ਕੋਈ ਸੋਚ ਨਹੀਂ ਸੀ। ਦੀਪ ਸਿੱਧੂ ਨੂੰ ਗੁਰੂ ਨਾਨਕ ਦੀ ਸੋਚ ਸਮਝਣ ਦਾ ਤਰੀਕਾ ਸੀ ਤੇ ਦੱਸਣ ਦਾ ਤਰੀਕਾ ਸੀ। ਇਹੀ ਗੱਲ ਮੈਂ ਸੰਤ ਜਰਨੈਲ ਸਿੰਘ ਜੀ ਬਾਰੇ ਵੀ ਬੇਨਤੀ ਰੂਪ ਚ ਕਹਿਣਾ ਕਿ ਸੋਚ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੀ ਹੈ, ਉਹਨੂੰ ਕਿਹਨੇ ਪੂਰੇ ਤਰੀਕੇ ਨਾਲ ਸਮਝਿਆ ਤੇ ਸਮਝਾਇਆ, ਉਹਨਾਂ ਚੋਂ ਮਹਾਨ ਇੱਕ ਬੰਦਾ ਹੈ ਸੰਦੀਪ ਸਿੰਘ ਦੀਪ ਸਿੱਧੂ, ਜਿਹਦੀਆਂ ਜਿੰਨੀਆਂ ਵੀ ਤੁਹਾਨੂੰ ਵੀਡੀਓਜ਼ ਦੇ ਰੂਪ ਦੇ ਵਿੱਚ ਮਿਲਦੀਆਂ ਨੇ, ਉਹਨਾਂ ਨੂੰ ਸਾਂਭ ਲਓ, ਉਹ ਤੁਹਾਡੀ ਕਿਤਾਬ ਹੈ।
ਜਦੋਂ ਅਸੀਂ ਪੜ੍ਹਦੇ ਸੀ ਜਾਂ ਅੱਜ ਵੀ ਪੜ੍ਹਦੇ ਹਾਂ, ਜਦੋਂ ਕਿਸੇ ਗੱਲ ਤੇ ਸਾਨੂੰ ਮੁਸ਼ਕਲ ਲੱਗਦਾ ਹੈ ਵੀ ਇਹਨੂੰ ਇਹਦਾ ਯਾਰ ਅਸਲੀ ਅਰਥ ਕੀ ਹੈ, ਤਾਂ ਅਸੀਂ ਸਾਰੇ ਫਿਰ ਕੀ ਕਰਦੇ ਹਾਂ? ਪੜ੍ਹੇ ਲਿਖੇ ਡਿਕਸ਼ਨਰੀ ਖੋਲ੍ਹਦੇ ਹਾਂ। ਜੇ ਡਿਕਸ਼ਨਰੀ ਵੀ ਸਾਡਾ ਘਰ ਪੂਰਾ ਨਾ ਕਰੇ, ਫਿਰ ਅਸੀਂ ਐਨਸਾਈਕਲੋਪੀਡੀਆ ਵੱਲ ਜਾਂਦੇ ਹਾਂ, ਮਹਾਨ ਕੋਸ਼ ਵੱਲ ਜਾਂਦੇ ਹਾਂ। ਹੁਣ ਅਸੀਂ ਭਾਈ ਕਾਹਨ ਸਿੰਘ ਨਾਭਾ ਦਾ ਮਹਾਨ ਕੋਸ਼ ਕੱਢ ਕੇ ਬਹਿ ਜਾਂਦੇ ਹਾਂ। ਸੋ ਮੌਜੂਦਾ ਸੰਘਰਸ਼ ਦਾ ਵਿੱਚੋਂ ਜਦੋਂ ਤੁਹਾਨੂੰ ਕੋਈ ਚੀਜ਼ ਸਮਝ ਨਾ ਆਵੇ ਤਾਂ ਉਹ ਦੀਪ ਸਿੱਧੂ ਦੀ ਕੋਈ ਨਾ ਕੋਈ ਕੈਸਟ ਤੁਹਾਨੂੰ ਉਹਦਾ ਜਵਾਬ ਦੇ ਦੂਗੀ, ਉਹ ਖੋਲ੍ਹ ਕੇ ਬੈਠ ਜਾਇਆ। ਇੰਨਾ ਵੱਡਾ ਮਹਾਨ ਕੋਸ਼ ਮੌਜੂਦਾ ਸਮੇਂ ਦਾ ਪ੍ਰੈਕਟੀਕਲ ਲੜਾਈ ਅਸੀਂ ਜ਼ਰੂਰ ਲੜ ਰਹੇ ਹਾਂ ਤੇ ਲੜੀ ਹੈ ਤੇ ਲੜਾਂਗੇ, ਪਰ ਜਿੰਨੀ ਕੁ ਸਮਝ ਦੀਪ ਸਿੱਧੂ ਨੇ ਅੱਗੇ ਸਮਝਾਈ, ਉਹ ਸਾਡੇ ਲਈ ਐਨਸਾਈਕਲੋਪੀਡੀਅਕ ਮੀਨਿੰਗਜ ਬਣ ਗਏ ਨੇ, ਸਾਡੇ ਲਈ ਮਹਾਨ ਕੋਸ਼ੀ ਅਰਥ ਬਣ ਗਏ ਨੇ ਕਿ ਜਦੋਂ ਸੰਘਰਸ਼ ਦੇ ਦੌਰਾਨ ਕੋਈ ਗੱਲ ਸਮਝ ਨਾ ਆਵੇ ਤਾਂ ਤੁਹਾਨੂੰ ਉਸ ਬੰਦੇ ਦੀ ਗੱਲ ਨੂੰ, ਕਿਤਾਬ ਨੂੰ ਪੜ੍ਹ ਲੈਣਾ, ਸੁਣ ਲੈਣਾ ਚਾਹੀਦਾ ਹੈ ਕਿ ਜਿਹਦੇ ਵਿੱਚ ਉਹ ਅਰਥ ਬਿਲਕੁਲ ਸਪਸ਼ਟ ਰੂਪ ਵਿੱਚ ਤੁਹਾਡੀ ਸਮਝ ਆ ਜਾਣ। ਅਸੀਂ ਜਿਸ ਖੁਦਮੁਖਤਿਆਰੀ ਦੀ ਗੱਲ, ਬਫਰ ਸਟੇਟ ਦੀ ਗੱਲ, ਖਾਲਿਸਤਾਨ ਦੀ ਗੱਲ ਲੰਮੇ ਸਮੇਂ ਤੋਂ ਕਰਦੇ ਆ ਰਹੇ ਹਾਂ, ਮੈਨੂੰ ਇਹ ਮੰਨਣ 'ਚ ਕੋਈ ਝਿਜਕ ਨਹੀਂ ਆਨੰਦਪੁਰ ਦੇ ਮਤੇ ਵੱਲ ਨੂੰ ਤੁਰੇਗੀ। ਜਿਸ ਤਰ੍ਹਾਂ ਸਰਦਾਰ ਮਨਦੀਪ ਸਿੰਘ ਤੁਰੇ ਨੇ, ਇਹਨਾਂ ਨੇ ਉਚੇਚਾ ਜ਼ਿਕਰ ਕੀਤਾ ਹੈ ਸਰਦਾਰ ਕਪੂਰ ਸਿੰਘ, ਕਿਉਂਕਿ ਆਨੰਦਪੁਰ ਦਾ ਮਤਾ ਦੋ ਵਾਰ ਲਿਖਿਆ ਗਿਆ ਹੈ। ਇੱਕ ਵਾਰ ਓਰੀਜਨਲੀ ਉੱਨੀ ਸੌ ਬਹੱਤਰ ਤਿਹੱਤਰ ਦੇ ਵਿੱਚ, ਜਿਹੜਾ ਤੁਹਾਡੇ ਆਨੰਦਪੁਰ ਸਾਹਿਬ ਦੀ ਮੀਟਿੰਗ ਦੇ ਵਿੱਚ, ਇਜਲਾਸ ਦੇ ਵਿੱਚ ਕੌਮੀ ਲੀਡਰਾਂ ਨੇ ਪ੍ਰਵਾਨ ਕੀਤਾ ਤੇ ਉਹਦਾ ਨਾਂ ਹੀ ਪੈ ਗਿਆ ਆਨੰਦਪੁਰ ਦਾ ਮਤਾ, ਭਾਵ ਉੱਥੇ ਪਾਸ ਹੋਇਆ ਸੀ। ਉਹੀ ਮਤਾ ਪੰਜ ਸਾਲ ਬਾਅਦ ਕੁਝ ਲੋਕਾਂ ਨੇ, ਜਿਵੇਂ ਕਿ ਸੁਣਦੇ ਆ, ਸੈਂਟਰ ਨਾਲ ਮਿਲ ਕੇ ਉਹਦੇ ਚੋਂ ਕੁਝ ਮੱਦਾਂ ਕੱਢ ਕੇ ਉਹਨੂੰ ਥੋੜ੍ਹਾ ਜਿਹਾ ਹਲਕਾ ਕਰਤਾ ਤੇ ਉਹਨੂੰ ਅਠੱਤਰ ਵਾਲਾ ਮਤਾ ਛਾਪ ਦਿੱਤਾ। ਅੱਜ ਤਿਹੱਤਰ ਵਾਲਾ ਮਤਾ ਜਿਹੜਾ ਹੈ ਉਹ ਕਿਤਾਬਾਂ ਵਿੱਚ ਵੀ ਬਹੁਤੇ ਤੌਰ ਤੇ ਨਹੀਂ ਮਿਲਦਾ।
ਜੇ ਕੋਈ ਡਾਕੂਮੈਂਟਡ ਕਿਤਾਬ ਹੋਏਗੀ, ਜਿਵੇਂ ਪਿੱਛੇ ਜੇ ਅੱਜ ਕੱਲ੍ਹ ਮੈਂ ਪੜ੍ਹ ਰਿਹਾ, ਪਿੱਛੇ ਜੇ ਇੱਕ ਇੱਕ ਸੌ ਦੋ ਸਾਲ ਦੇ ਡਾਕੂਮੈਂਟਸ ਦੀ ਇੱਕ ਇੱਕ ਕਿਤਾਬ ਸਰਦਾਰ ਜਗਤਾਰ ਸਿੰਘ ਜਰਨਲਿਸਟ ਨੇ ਲਿਖੀ ਹੈ। ਉਹ ਇੱਕ ਸੌ ਦੋ ਸਾਲ ਦੇ ਜੋ ਜੋ ਗੱਲਾਂ ਵਾਪਰੀਆਂ, ਉਹਨਾਂ ਸਾਰਿਆਂ ਦਾ ਡਾਕੂਮੈਂਟਡ ਹਵਾਲਾ ਦਿੰਦੀ ਆ ਕਿਤਾਬ। ਉਹੋ ਜਿਹੀਆਂ ਕਿਤਾਬਾਂ 'ਚ ਸ਼ਾਇਦ ਹੋਵੇ, ਪਰ ਆਮ ਤੌਰ ਤੇ ਪਰ ਮੈਂ ਬਹੁਤ ਮਤਲਬ ਕਿ ਸ਼ੁਕਰਗੁਜ਼ਾਰ ਵੀ ਹਾਂ ਕਿ ਸਰਦਾਰ ਮਨਦੀਪ ਸਿੰਘ ਨੇ ਮਿਹਨਤ ਕਰਕੇ ਉਸ ਅਨੰਦਪੁਰ ਦੇ ਮਤੇ ਦੀ ਕਾਪੀ ਹਰ ਇੱਕ ਦੇ ਹੱਥ ਵਿੱਚ ਫੜਾਉਣ ਦੀ ਮੁਹਿੰਮ ਆਰੰਭ ਕੀਤੀ ਹੈ, ਜਿਹੜਾ ਮਤਾ ਸਿੱਖਾਂ ਦੀ ਭਾਵਨਾ ਨੂੰ ਉੱਨੀ ਸੌ ਬਹੱਤਰ ਦੇ ਵਿੱਚ ਸਿੱਧੇ ਤੌਰ ਤੇ ਪ੍ਰਗਟ ਕਰਦਾ ਹੈ ਕਿ ਜੇ ਅਸੀਂ ਇਸ ਮੁਲਕ 'ਚ ਰਹਿਣਾ ਤਾਂ ਘੱਟੋ ਘੱਟ ਉੱਨੀ ਸੌ ਬਹੱਤਰ ਦੇ ਵਿੱਚ ਜਿਹੜਾ ਮਤਾ ਲਿਖਿਆ ਗਿਆ ਸੀ, ਇਹਦੀਆਂ ਸ਼ਰਤਾਂ ਪੂਰੀਆਂ ਕਰੋਗੇ ਤਾਂ ਅਸੀਂ ਰਹਾਂਗੇ, ਨਹੀਂ ਤਾਂ ਸਾਡੇ ਨਾਲ ਸੰਤਾਲੀ ਵਿੱਚ ਜੋ ਵਿਸ਼ਵਾਸਘਾਤ ਹੋਇਆ ਅਸੀਂ ਉਹਦੀ ਲੜਾਈ ਵੱਡੀ ਕਰਾਂਗੇ। ਸੋ ਇਹ ਬਹੁਤ ਜ਼ਰੂਰੀ ਹੈ ਕਿ ਅਨੰਦਪੁਰ ਦੇ ਮਤੇ ਨੂੰ ਅੰਡਰਸਟੈਂਡ ਵੀ ਕਰੀਏ ਤੇ ਉਹਦੇ ਤੇ ਜਿਹੜਾ ਵੀ ਬੰਦਾ ਪਹਿਰਾ ਦਿੰਦਾ, ਹੁਣ ਮੈਨੂੰ ਤਾਂ ਮਨਦੀਪ ਸਿੰਘ ਦਿਸ ਰਿਹਾ, ਪਰ ਜੇ ਕੱਲ ਕੋਈ ਹੋਰ ਵੀ ਪਹਿਰਾ ਦਿੰਦਾ, ਸੱਚੇ ਦਿਲੋਂ ਕਹਿੰਦਾ ਕਿ ਮੈਂ ਅਨੰਦਪੁਰ ਦੇ ਮਤੇ ਤੇ ਆਪਣੀ ਨਿਰਣਾਇਕ ਲੜਾਈ ਲੜੂੰਗਾ। ਮਸਕੀਨ ਇੱਕ ਵਾਰ ਉਹ ਕਥਾ ਕਰਦੇ, ਤੁਸੀਂ ਵੀ ਸੁਣਿਆ ਹੋਊਗਾ, ਅੱਜ ਵੀ ਉਹਨਾਂ ਦੀ ਹੈਗੀ ਹੈ YouTube ਤੇ ਦੇਖੀ ਜਾ ਸਕਦੀ ਹੈ ਇਹ ਗੱਲ। ਉਹ ਕਹਿੰਦੇ ਵੀ ਮੈਂ ਬਹੁਤ ਸਾਲ ਪਹਿਲਾਂ ਜਪਜੀ ਸਾਹਿਬ ਦੀ ਵਿਆਖਿਆ ਲਿਖਣੀ ਸ਼ੁਰੂ ਕੀਤੀ। ਮੇਰੇ ਕੁਝ ਸਾਥੀਆਂ ਨੂੰ ਪਤਾ ਸੀ ਕਿ ਮੈਂ ਜਪਜੀ ਸਾਹਿਬ ਦੀ ਵਿਆਖਿਆ ਲਿਖ ਰਿਹਾ। ਉਹਨਾਂ ਸਾਥੀਆਂ ਨੇ ਦੋ ਸਾਲ, ਤਿੰਨ ਸਾਲ, ਚਾਰ ਸਾਲ ਮੈਨੂੰ ਵਾਰ-ਵਾਰ ਪੁੱਛਣਾ ਕਿ ਮਸਕੀਨ ਸਾਹਿਬ, ਤੁਸੀਂ ਉਹ ਜਿਹੜੀ ਕਥਾ ਲਿਖ ਰਹੇ ਸੀ, ਤੁਸੀਂ ਜਿਹੜੀ ਅਰਥ ਲਿਖ ਰਹੇ ਸੀ ਸੱਚੇ ਪਾਤਸ਼ਾਹ ਦੇ ਜਪਜੀ ਸਾਹਿਬ ਦੇ, ਉਹ ਕਿੱਥੇ ਤੱਕ ਪਹੁੰਚੇ ਨੇ? ਕਹਿੰਦੇ ਕੁਝ ਸਾਲ ਬਾਅਦ ਮੈਂ ਪੂਰੇ ਵੀ ਕਰ ਲਏ, ਪਰ ਮੈਂ ਉਹ ਛਪਵਾਏ ਨਹੀਂ। ਦਸ ਸਾਲ ਬਾਅਦ ਇੱਧਰੋਂ ਕਸ਼ਮੀਰ ਵੱਲੋਂ ਕੋਈ ਬੰਦਾ ਆਇਆ, ਉਹ ਕਹਿੰਦਾ ਮਸਕੀਨ ਸਾਹਿਬ, ਜੇ ਤੁਹਾਡੇ ਕੋਲ ਪੈਸੇ ਘੱਟ ਨੇ ਤਾਂ ਮੈਂ ਸੇਵਾ ਕਰ ਦਿੰਦਾ। ਬੜੇ ਲੋਕਾਂ ਨੇ ਮੈਨੂੰ ਕਿਹਾ ਵੀ ਸਾਨੂੰ ਲਿਖਤੀ ਤੌਰ ਤੇ ਮਿਲ ਜਾਵੇ ਜੇ ਮਸਕੀਨ ਸਾਹਿਬ ਨੇ ਜੋ ਲਿਖਿਆ। ਉਹ ਕਹਿੰਦੇ ਫਿਰ ਮੈਨੂੰ ਬਿਠਾ ਲਿਆ।
ਕਹਿੰਦੇ ਜਦੋਂ ਮੈਂ ਸ਼ੁਰੂ ਕੀਤੀ ਸੀ, ਅੱਜ ਇਸ ਗੱਲ ਨੂੰ ਪੈਂਤੀ ਸਾਲ ਹੋ ਗਏ ਜਦੋਂ ਉਹ ਬੋਲ ਰਹੇ ਸੀ, ਅੱਜ ਇਸ ਗੱਲ ਨੂੰ ਪੈਂਤੀ ਸਾਲ ਹੋ ਗਏ, ਪਰ ਮੈਨੂੰ ਜਦੋਂ ਮੈਂ ਚੁੱਕ ਕੇ ਉਹ ਖਰੜਾ ਪੜ੍ਹਦਾ, ਮੈਨੂੰ ਉਹ ਲੱਗਦਾ ਯਾਰ ਮੈਂ ਠੀਕ ਨਹੀਂ ਲਿਖ ਸਕਿਆ, ਕਿਉਂਕਿ ਪੈਂਤੀ ਸਾਲ ਬਾਅਦ ਮੈਨੂੰ ਉਸੇ ਜਪਜੀ ਸਾਹਿਬ ਦੇ ਹੋਰ ਅਰਥ ਸਮਝ ਆਏ ਨੇ ਜੋ ਮੈਂ ਪਹਿਲਾਂ ਨਹੀਂ ਸੀ ਲਿਖੇ। ਸੋ ਉਹਨੂੰ ਮੈਂ ਕਿਹਾ ਵੀ ਇਹ ਮੈਂ ਛਪਵਾਉਣੇ ਹੀ ਨਹੀਂ, ਇਸ ਕਰਕੇ ਮੈਨੂੰ ਬਾਰ-ਬਾਰ ਨਾ ਕਿਹਾ ਕਰੋ, ਕਿਉਂਕਿ ਮੈਨੂੰ ਮੈਂ ਆਪਣੇ ਵਿਚਾਰਾਂ ਨਾਲ ਆਪ ਹੀ ਸਹਿਮਤ ਨਹੀਂ ਹੋ ਰਿਹਾ। ਸੋ ਉਹ ਗੱਲ ਤੁਹਾਡੀ ਬਿਲਕੁਲ ਠੀਕ ਹੈ, ਇਹਦੀ ਮੋਹਰ ਅੱਜ ਤੋਂ ਕਈ ਸਾਲ ਪਹਿਲਾਂ ਮਸਕੀਨ ਸਾਹਿਬ ਲਾ ਗਏ। ਹੁਣ ਆਪਾਂ ਅੱਜ ਦੇ ਗੱਲ ਤੇ ਆਉਂਦੇ ਹਾਂ। ਜੋ ਇੱਕ ਲਫ਼ਜ਼ ਅਸੀਂ ਬੋਲ ਦਿੰਦੇ ਹਾਂ, ਉਹਦੇ ਵੀ ਅਰਥ ਵਿੱਚ ਜ਼ਰੂਰ ਜਾਇਆ ਕਰੋ। ਰਾਜ ਬਿਨਾਂ ਨਹਿ ਧਰਮ ਚੱਲੇ ਹੈ, ਧਰਮ ਬਿਨਾਂ ਸਭ ਦਲੇ ਮਲੇ। ਹੁਣ ਇਹ ਤੁਕ ਦੇ ਰੂਪ ਦੇ ਵਿੱਚ ਤਾਂ ਇਧਰੋਂ ਪਾ ਕੇ ਇਧਰੋਂ ਕਰਨ ਵਾਲੀ ਕੱਢਣ ਵਾਲੀ ਗੱਲ ਹੈ, ਜਾਂ ਸਧਾਰਨ ਲਫ਼ਜ਼ ਆਪਾਂ ਕਹਿੰਦੇ ਆ ਵੀ ਜੇ ਰਾਜ ਹੋਏਗਾ ਤਾਂ ਧਰਮ ਚੱਲੇਗਾ, ਇਹ ਵੀ ਠੀਕ ਹੈ। ਪਰ ਮੈਂ ਤੁਹਾਨੂੰ ਇੱਕ ਪ੍ਰੈਕਟੀਕਲ ਉਦਾਹਰਨ ਦਿੰਦਾ ਦੁਨੀਆ ਦੀ। ਅੱਜ ਤੁਸੀਂ ਇੱਕ ਮੁਲਕ ਸੁਣਿਆ ਹੈ ਜਿਹਦਾ ਨਾਂ ਹੈ ਤੁਰਕੀ। ਤੁਰਕੀ ਕਿਸੇ ਵਕਤ ਪੰਜ ਸੌ ਪੈਂਹਠ ਤੋਂ ਲੈ ਕੇ, ਸਦੀ ਦੀ ਮੈਂ ਗੱਲ ਕਰ ਰਿਹਾ, ਚੌਦਾਂ ਸੌ ਤਰਵੰਜਾ ਤੱਕ ਜਿਹੜਾ ਅੱਜ ਤੁਰਕੀ ਹੈ, ਇਸਤੰਬੁਲ ਹੈ, ਉਹ ਰੋਮਨ ਅੰਪਾਇਰ ਦੀ ਰਾਜਧਾਨੀ ਸੀ, ਜਿਹੜੀ ਅੱਜ ਰੋਮ ਦੇ ਵਿੱਚ ਹੈ। ਅੱਜ ਰੋਮਨ ਅੰਪਾਇਰ ਰੋਮ ਤੋਂ ਚੱਲਦੀ ਹੈ, ਪਰ ਉਸ ਵਕਤ ਪੂਰੇ ਨੌ ਸੌ ਸਾਲ, ਨੌ ਸੌ ਸਾਲ ਰੋਮਨ ਅੰਪਾਇਰ ਦਾ ਹੈੱਡਕੁਆਟਰ ਟਰਕੀ ਸੀ। ਇਸੇ ਲਈ ਅੱਜ ਅੱਧਾ ਟਰਕੀ ਯੂਰਪ 'ਚ ਹੈ, ਅੱਧਾ ਟਰਕੀ ਮਿਡਲ ਈਸਟ 'ਚ ਹੈ। ਚੌਦਾਂ ਸੌ ਤਰਵੰਜਾ ਤੱਕ, ਗੁਰੂ ਨਾਨਕ ਸਾਹਿਬ ਦੇ ਜਨਮ ਤੋਂ ਪੰਦਰਾਂ ਸੋਲਾਂ ਸਾਲ ਪਹਿਲਾਂ ਤੱਕ ਟਰਕੀ ਜਿਹੜਾ ਸੀ ਉਹ ਰੋਮਨ ਅੰਪਾਇਰ ਦਾ ਹੈੱਡਕੁਆਟਰ ਸੀ। ਪਰ ਜਿਹੜੀ ਲਹਿਰ ਅਰਬ ਵੱਲੋਂ ਚੱਲੀ, ਸੁਲਤਾਨ ਮਹਿਮਦ ਸ਼ਾਇਦ ਉਹਦਾ ਨਾਮ ਸੀ, ਉਹਨੇ ਜਦੋਂ ਟਰਕੀ ਤੇ ਹਮਲਾ ਕੀਤਾ ਤੇ ਉਹਨੂੰ ਆਪਣੇ ਕਬਜ਼ੇ 'ਚ ਕਰ ਲਿਆ। ਇਹ ਗੱਲ ਚੌਦਾਂ ਸੌ ਤਰਵੰਜਾ ਦੀ ਹੈ।
ਚੌਦਾਂ ਸੌ ਤਰਵੰਜਾ ਤੋਂ ਲੈ ਕੇ ਅੱਜ ਛੇ ਸੌ ਸਾਲ ਫਿਰ ਹੋ ਗਏ। ਅੱਜ ਜਾਓ ਤੁਰਕੀ, ਉੱਥੇ ਅੱਲਾਹੁ ਅਕਬਰ ਹੋ ਰਹੀ ਹੈ। ਰਾਜ ਬਦਲਿਆ, ਧਰਮ ਬਦਲ ਗਿਆ। ਇਹ ਚੀਜ਼ ਦੁਨੀਆ ਦੇ ਇਤਿਹਾਸ ਦੇ ਵਿੱਚ ਨੌ ਸੌ ਸਾਲ ਇੱਕ ਐਡੀ ਵੱਡੀ ਸਲਤਨਤ ਦਾ ਹੈੱਡਕੁਆਟਰ ਰਾਜ ਦੇ ਬਦਲਣ ਨਾਲ ਅੱਜ ਉਹ ਇਸਲਾਮ ਦਾ ਬਹੁਤ ਵੱਡਾ ਕੇਂਦਰ ਹੈ। ਇੱਥੋਂ ਪਤਾ ਲੱਗਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿੰਨਾ ਦੁਨੀਆ ਭਰ ਦੀ ਸਟੱਡੀ ਕਰਕੇ ਤੁਹਾਨੂੰ ਇਹ ਵਾਕ ਦਿੱਤਾ, ਰਾਜ ਬਿਨਾ ਨਹਿ ਧਰਮ ਚਲੇ ਹੈ, ਧਰਮ ਬਿਨਾ ਸਭ ਟਲੇ। ਹੁਣ ਆ ਜਾਂਦੇ ਆਪਾਂ ਅੱਜ ਦੇ ਮਾਰਚ ਤੇ। ਅੱਜ ਜਿਹੜਾ ਮਾਰਚ ਸਰਦਾਰ ਮਨਦੀਪ ਸਿੰਘ ਸਿੱਧੂ ਸਾਹਿਬ ਲੈ ਕੇ ਚੱਲ ਰਹੇ ਨੇ, ਉਹਦਾ ਮੇਨ ਜਿਹੜਾ ਇੱਕ ਹੈੱਡ ਹੈ, ਜਿਹੜਾ ਇਹਦਾ ਮਤਲਬ ਕਿ ਵਿਸ਼ਾ ਹੈ, ਉਹ ਹੈ ਅਨੰਦਪੁਰ ਸਾਹਿਬ ਦਾ ਮਤਾ। ਮੈਨੂੰ ਫੇਸਬੁੱਕਾਂ ਤੇ ਵੀ, ਅਦਰਵਾਈਜ਼ ਵੀ ਬੜੇ ਲੋਕਾਂ ਨੇ ਇਹ ਸਵਾਲ ਪਿਛਲੇ ਪੰਜ ਸੱਤ ਦਸ ਦਿਨਾਂ 'ਚ ਪੁੱਛੇ ਨੇ ਕਿ ਤੁਸੀਂ ਖਾਲਿਸਤਾਨੀ ਹੋ, ਤੁਸੀਂ ਕਿਉਂ ਸਪੋਰਟ ਕਰ ਰਹੇ ਹੋ? ਮੈਂ ਬਿਲਕੁਲ ਸਪਸ਼ਟ ਕਰਨਾ ਚਾਹੁੰਦਾ, ਮੇਰੀ ਪਾਰਟੀ ਬਾਰੇ ਕਿਸੇ ਨੂੰ ਕੋਈ ਭੁਲੇਖਾ ਨਹੀਂ ਰਹਿਣਾ ਚਾਹੀਦਾ ਕਿ ਉਹ ਅੱਜ ਵੀ ਖਾਲਿਸਤਾਨੀ ਹੈ। ਪਰ ਅਨੰਦਪੁਰ ਦਾ ਮਤਾ ਖਾਲਿਸਤਾਨ ਦੇ ਰਾਹ ਦੇ ਵਿੱਚ ਬਹੁਤ ਅਹਿਮ ਪੜਾਅ ਹੈ। ਫਾਰਮ ਹੈ ਤੇ ਉਹ ਪਲੇਟਫਾਰਮ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਤੇ ਵੀਡੀਓ ਤੁਹਾਡੇ ਕੋਲ ਨੇ, ਅਮਰਗੜ੍ਹ ਦੀ ਇਲੈਕਸ਼ਨ ਦੀ ਇੱਕ ਇੱਕ ਦਿਨ ਦੀ ਗੱਲ ਤੁਸੀਂ ਸਮਝ ਸਕਦੇ ਹੋ, ਦੇਖ ਸਕਦੇ ਹੋ, ਸੁਣ ਸਕਦੇ ਹੋ, ਆਪਣੇ ਤੌਰ ਤੇ ਉਹਦੇ ਅਰਥ ਵੀ ਲੈ ਸਕਦੇ ਹੋ, ਜਿਹਦੇ ਵਿੱਚ ਉਹਨੇ ਸਾਫ਼ ਕਹਿ ਦਿੱਤਾ ਵੀ ਮੈਨੂੰ ਹੁਣ ਪੂਰਾ ਤਾਂ ਯਾਦ ਨਹੀਂ ਹੋਊਗਾ ਕਿ ਸਿਮਰਨਜੀਤ ਸਿੰਘ ਮਾਨ ਨੇ ਹੱਕ ਲੈ ਕੇ ਦੇਣੇ ਪੰਜਾਬ ਦੇ। ਇਹ ਕੌਣ ਕਹਿ ਰਿਹਾ ਹੈ? ਇਹ ਮੇਰਾ ਛੋਟਾ ਭਰਾ, ਸਾਰਿਆਂ ਦਾ ਸਭ ਤੋਂ ਪਿਆਰਾ ਇਨਸਾਨ ਦੀਪ ਸਿੱਧੂ। ਸੋ ਮੈਂ ਜਿੱਥੇ ਸਰਦਾਰ ਮਨਦੀਪ ਸਿੰਘ ਸਿੱਧੂ ਦਾ ਇੱਥੇ ਆਉਣ ਤੇ ਸਵਾਗਤ ਵੀ ਕਰਦਾ ਆਪਣੀ ਪਾਰਟੀ ਵੱਲੋਂ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰਦਾ ਕਿ ਜਿਹੜਾ ਅੱਜ ਇਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਪਦ ਚਿੰਨ੍ਹਾਂ ਤੇ ਚੱਲਦਿਆਂ ਹੋਇਆਂ ਦੁਨੀਆ ਵਿੱਚ ਜਾ ਕੇ ਦੁਨੀਆ ਨੂੰ ਉਹਨਾਂ ਦੀ ਅੱਜ ਦੀ ਕੀ ਲੋੜ ਹੈ ਇਹ ਸਮਝਾਉਣ ਦਾ ਉਪਰਾਲਾ ਕੀਤਾ ਹੈ, ਇਹ ਮੈਂ ਸਮਝਦਾ ਆਪਣੀ ਜ਼ਿੰਦਗੀ ਦੇ ਅਗਲੇ ਪੜਾਵਾਂ ਵਿੱਚ ਵੀ ਇਸ ਤਰ੍ਹਾਂ ਹੀ
ਪ੍ਰਧਾਨ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ ਤੇ, ਔਰ ਤੁਹਾਡੇ ਤੋਂ ਜਿਹੜਾ ਪੈਦਲ ਮਾਰਚ ਆਪਣੇ ਵੱਲੋਂ ਅੱਜ ਕੀਤਾ ਗਿਆ ਜੀ, ਇਹਦੇ ਬਾਰੇ ਚ ਜਾਣਕਾਰੀ ਅਹ, ਲੈਣਾ ਚਾਹੁੰਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਸਾਹਨੇ ਵਾਲੀ ਧਰਤੀ ਤੋਂ ਰੇਰੂ ਸਾਹਿਬ ਤੋਂ ਅਰਦਾਸ ਕਰਕੇ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਉੱਥੋਂ ਪ੍ਰਬੰਧ ਕਰੀ ਸੀ ਪੈਦਲ ਯਾਤਰਾ, ਜੋ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਦਮਦਮੇ ਸਾਹਿਬ ਤੋਂ ਚੱਲ ਰਹੇ ਨੇ, ਪੜਾਅ ਤੋਂ ਪੜਾਅ ਅੱਗੇ ਵੱਧਦੇ ਰਹੇ ਨੇ। ਸੋ ਅੱਜ ਸਾਹਨੇਵਾਲ ਤੋਂ ਲੈ ਕੇ ਬਹੁਤ ਵਧੀਆ ਸਪੋਰਟਸ ਮਿਲ ਰਿਹਾ, ਲੋਕ ਆਸ਼ੀਰਵਾਦ ਤੇ welcome ਕਰਦੇ ਨੇ ਖੜੇ ਰਸਤੇ ਵਿੱਚ। ਸੋ ਬਹੁਤ ਵਧੀਆ ਲੱਗਿਆ, ਬਹੁਤ ਸਤਿਕਾਰ ਕਰਦੇ ਨੇ ਤੇ ਭਰਵਾਂ ਹੁੰਗਾਰਾ ਮਿਲ ਰਿਹਾ। ਤੇ ਕੱਲ ਨੂੰ ਸਰਦਾਰ ਮਾਨ ਸਾਹਿਬ ਚਰਨ ਕਮਲ ਸਾਹਿਬ, ਅੱਜ ਉਹਨਾਂ ਦੀ ਸਟੇ ਹੈ, ਤੜਕੇ ਉੱਥੋਂ ਫੇਰ ਅਰਦਾਸ ਕਰਕੇ ਗੁਰੂ ਦਾ ਆਸ਼ੀਰਵਾਦ ਲੈ ਕੇ ਤੁਰਾਂਗੇ ਤੇ ਸਰਦਾਰ ਸਿਮਰਨਜੀਤ ਮਾਨ ਸਾਹਿਬ ਉੱਥੇ ਪਹੁੰਚ ਰਹੇ ਨੇ ਕੱਲ ਮਾਛੀਵਾੜਾ ਸਾਹਿਬ।
ਅਹ, ਅਹ, ਪ੍ਰਧਾਨ ਜੀ, ਕਿੰਨੇ ਵੱਡੇ ਆਪਣੇ ਵੱਲੋਂ ਪ੍ਰਬੰਧ ਕੀਤੇ ਗਏ ਸੀ, ਤਿਆਰੀਆਂ ਕੀਤੀਆਂ ਗਈਆਂ ਸੀ, ਜਿਹੜਾ ਇਹ ਪੈਦਲ ਮਾਰਚ ਹੈ ਇਹਦੇ ਵਿੱਚ ਆਪਾਂ ਸ਼ਮੂਲੀਅਤ ਕੀਤੀ ਹੈ ਜੀ?
ਬਿਲਕੁਲ ਜੀ, ਸਾਡੇ ਸੀਨੀਅਰ ਜਨਰਲ ਸਕੱਤਰ, ਕੌਮੀ ਜਨਰਲ ਸਕੱਤਰ ਨੇ ਸਰਦਾਰ ਮਹਿੰਦਰਪਾਲ ਸਾਹਿਬ, ਪ੍ਰੋਫੈਸਰ ਸਾਹਿਬ ਉਹ ਪਹੁੰਚੇ ਨੇ। ਮਾਨਗੜ੍ਹ ਹੋ ਗਏ, ਲੁਧਿਆਣੇ ਦੀ ਲੀਡਰਸ਼ਿਪ ਹੋ ਗਈ ਦਿਹਾਤੀ ਦੀ ਜੋ ਵੀ ਹੈਗੀ ਮਾਨਗੜ੍ਹ ਸਾਹਿਬ ਨਾਲ, ਤੇ ਸਾਡੇ ਵਾਲੀ ਇੱਧਰ ਜਥੇਬੰਦੀ ਵੀ ਪੂਰੀ ਗਈ ਹੈ। ਤੇ ਗਾਹਾਂ ਫਿਰ ਜਿਵੇਂ ਜਾਂਦੇ ਆ ਗਾਹਾਂ ਮਾਛੀਵਾੜੇ ਵਾਲੇ ਵੀ ਬੰਦੇ ਆ ਗਏ ਸਾਰੇ। ਕਹਿਣ ਦਾ ਮਤਲਬ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਵਾਰਸ ਪੰਜਾਬ ਦੀਪ ਸਿੱਧੂ ਦੇ ਨਾਲ ਸਾਰਾ ਹੀ ਤੁਰਿਆ ਹੋਇਆ ਸਾਡਾ, ਤੇ ਬਹੁਤ ਵਧੀਆ ਸਪੋਰਟਸ ਮਿਲ ਰਿਹਾ, ਭਰਵਾਂ ਹੁੰਗਾਰਾ ਮਿਲ ਰਿਹਾ ਕਹਿਣ ਦਾ ਮਤਲਬ।
ਪ੍ਰਧਾਨ ਜੀ, ਜਿਹੜੇ ਆਪਣੇ ਵਰਕਰ ਸਾਹਿਬਾਨ, ਆਗੂ ਸਾਹਿਬਾਨ, ਉਹਨਾਂ ਨੇ ਕਿੰਨੇ ਉਤਸ਼ਾਹ ਨਾਲ ਭਾਗ ਲਿਆ ਜੀ ਇਹਦੇ 'ਚ?
ਬਹੁਤ ਵਧੀਆ ਜੀ। ਪੈਦਲ ਦੇਖੋ, ਨਹੀਂ ਸਿਆਣੇ ਬੰਦੇ ਨੇ ਥੋੜਾ ਜਿਹਾ ਕਰਕੇ ਹੰਭ ਜਾਂਦੇ ਨੇ, ਪਰ ਪਤਾ ਹੀ ਨਹੀਂ ਲੱਗਿਆ ਕਦ ਅਸੀਂ ਇੰਨਾ ਅਹ, ਯਾਤਰਾ ਦੇ ਵਿੱਚ, ਪੈਦਲ ਯਾਤਰਾ ਦੇ ਵਿੱਚ ਤੈਅ ਕਰਕੇ ਅੱਠ ਦਸ ਕਿਲੋਮੀਟਰ ਹੀ ਨਿਕਲ ਗਿਆ ਸਾਡਾ।
ਪ੍ਰਧਾਨ ਜੀ, ਮੈਂ ਦੇਖਿਆ ਬਹੁਤ ਸਾਰੇ ਰਾਹਗੀਰ ਵੀ ਤੁਹਾਡੇ ਨਾਲ ਅਹ, ਸ਼ਾਮਲ ਹੋਣਾ ਚਾਹੁੰਦੇ ਸੀ ਯਾਰ, ਹੋਏ ਵੀ ਨਹੀਂ ਜੀ ਕਿਤੇ ਨਾ ਕਿਤੇ।
ਬਿਲਕੁਲ ਉਹੀ ਗੱਲ ਕਰਦੇ ਜੀ, ਭਰਵਾਂ ਹੁੰਗਾਰਾ ਮਿਲਿਆ ਲੋਕਾਂ ਨੂੰ ਹੈਗਾ। ਦੀਪ ਸ- ਦੀਪ ਸਿੱਧੂ ਦੀ ਜੋ ਗੱਲ ਕਹਿ ਕੇ ਗਿਆ ਉਹ ਅਹ ਮੰਨਦੇ ਨੇ ਕਿ ਉਹਨਾਂ ਨੂੰ ਵੀ ਤਾਂ ਗੁਰੂ ਨਾਨਕ ਦੇ, ਗੁਰੂ ਗੋਬਿੰਦ ਸਿੰਘ ਦੇ, ਜਿਵੇਂ ਕਹਿੰਦੇ ਆਪਾਂ, ਉਹਨਾਂ ਦੀਆਂ ਗੱਲਾਂ ਦੇ ਵਿੱਚੋਂ ਗੱਲਾਂ ਨਿਕਲੀਆਂ ਨੇ, ਤਾਂ ਇਹਦੇ ਆਸ਼ੀਰਵਾਦ ਹੋਇਆ, ਉਹਨੇ ਆਪਣੇ ਤੱਕ ਪਹੁੰਚਾਈਆਂ ਨੇ ਗੱਲਾਂ ਢੰਗ ਨਾਲ, ਕਿ ਉਹ ਪੜ੍ਹਿਆ ਲਿਖਿਆ ਬਹੁਤ ਸੀਗਾ ਉਹ, ਤੇ ਕੋਈ ਹੋਰ ਨੌਜਵਾਨ ਮੁੰਡਿਆਂ ਨੂੰ ਦੱਸਿਆ ਸਾਰੀ ਗੱਲਾਂ। ਤੇ ਬਿਲਕੁਲ ਬਹੁਤ ਨੌਜਵਾਨ, ਜੋ ਅੱਜ ਦਾ ਨੌਜਵਾਨ ਆ, ਬਹੁਤ ਜੁੜ ਰਹੇ ਨੇ। ਦੀਪ ਸਿੱਧੂ ਦੀਆਂ ਗੱਲਾਂ ਤੋਂ ਸਮਝਾਉਣ ਦੇ ਵਿੱਚ ਕਾਮਯਾਬ ਹੋਇਆ। ਹਾਲੇ ਤੱਕ ਸਾਡਾ ਕੋਈ ਬੰਦਾ ਨੌਜਵਾਨੀ ਨੂੰ ਸਮਝਾਉਣ ਦੇ ਵਿੱਚ ਸਮਝਾਉਣ ਦੇ ਵਿੱਚ ਕਾਮਯਾਬ ਨਹੀਂ ਹੋਇਆ ਸੀ, ਪਰ ਦੀਪ ਸਿੱਧੂ ਨੇ ਬਹੁਤ ਨੇੜੇ ਹੋ ਕੇ ਨੌਜਵਾਨ ਦੀਪ ਸਿੱਧੂ ਦੀ ਗੱਲ ਸੁਣਦੇ ਨੇ।
ਪ੍ਰਧਾਨ ਜੀ, ਮਨਦੀਪ ਸਿੱਧੂ ਵੱਲੋਂ ਜੋ ਇੱਕ ਰਸਤਾ ਤਿਆਰ ਕੀਤਾ ਗਿਆ ਹੈ ਜੀ ਦੀਪ ਸਿੱਧੂ ਦੀ ਸੋਚ ਵਾਲਾ, ਅਹ ਤੁਸੀਂ ਉਹਨਾਂ ਦੇ ਮਨਦੀਪ ਸਿੱਧੂ ਦੀ ਸਿੱਧੂ ਜੀ ਦੇ ਨੇਚਰ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮਨਦੀਪ ਸਿੱਧੂ ਦੀਪ ਸਿੱਧੂ ਦੇ ਭਰਾਤਾ ਜੀ ਨੇ, ਸੋ ਉਹੀ ਸੋਚ ਬਣਾ ਕੇ ਹੁਣ ਲੋਕਾਂ ਦੇ ਵਿੱਚ ਵਿਚਰ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਵਧੀਆ ਟਾਈ ਅਪ ਕਰਕੇ ਕਹਿੰਦੇ ਚੱਲਾਂਗੇ ਅਸੀਂ। ਕਿਉਂ ਉਹੀ ਬਾਰਾਂ ਅਹ, ਆਨੰਦਪੁਰ ਮਤੇ ਦੀ ਜੇ ਗੱਲ ਕਰੀਏ ਆਪਾਂ, ਉਹ ਆਨੰਦਪੁਰ ਮਤੇ ਦੀਆਂ ਕਾਪੀਆਂ ਵੀ ਵੰਡਦੇ ਫਿਰਦੇ ਨੇ ਨਾਲ ਤੇ ਨਾਲ ਉਹੀ ਮਤਾ ਲੈ ਕੇ ਚੱਲੇ ਨੇ। ਅਹ, ਅਰਦਾਸ ਕਰਕੇ ਹਰ ਇੱਕ ਗੁਰਦੁਆਰੇ ਇਹੀ ਤੁਰਦੇ ਆ ਵੀ ਸਾਡਾ ਇਹ ਯਾਤਰਾ ਕਾਮਯਾਬ ਹੋਵੇ। ਤੇ ਇਹ ਆ ਆਨੰਦਪੁਰ ਸਾਹਿਬ ਦਾ ਮਤਾ ਜੋ ਕਾਪੀਆਂ ਵੰਡ ਰਹੇ ਨੇ, ਸੋ ਇਹ ਘਰ ਘਰ ਸੁਨੇਹਾ ਪਹੁੰਚਾਉਣਾ ਆਨੰਦਪੁਰ ਮਤੇ ਦਾ, ਤੇ ਇਹਨਾਂ ਬਹੁਤ ਲੋਕਾਂ ਨੂੰ ਤੇ ਨੌਜਵਾਨੀ ਦੇਖ ਕੇ ਇਹਨੂੰ ਬਹੁਤ ਪ੍ਰਭਾਵਿਤ ਹੋਊਗੀ ਤੇ ਨਾਲ ਹੋਰ ਜੁੜੂਗੀ ਵੀ।
ਪ੍ਰਧਾਨ ਜੀ, ਇਹਦੇ ਨਾਲ ਦੀਆਂ ਕਾਪੀਆਂ ਤੁਸੀਂ ਵੀ ਤਿਆਰ ਕਰਾਈਆਂ ਹੋਈਆਂ ਨੇ ਜੀ?
ਬਿਲਕੁਲ ਜੀ ਬਿਲਕੁਲ, ਮੈਂ ਲਿਆ ਹੋਇਆ ਪੀਡੀਐਫ ਤੇ ਕਢਾਈਆਂ ਨੇ। ਆਪਾਂ ਵੀ ਪਿੰਡਾਂ ਦੇ ਵਿੱਚ ਹੁਣ ਪ੍ਰਚਾਰ ਕਰਨਾ ਜਿਵੇਂ ਵੋਟਾਂ ਦਾ, ਤੇ ਨਾਲ ਜ਼ਰੂਰ ਅਗਲੇ ਨੂੰ ਘਰ ਘਰ ਪਹੁੰਚਾਵਾਂਗੇ ਵੀ ਭਾਈ ਆਹ ਚੀਜ਼ ਆ, ਸਾਡਾ ਖਾਲਸਾ ਰਾਜ ਕਨੀ ਹੁੰਦੀ, ਆਜ਼ਾਦ ਪੰਜਾਬ ਦੀ ਗੱਲ ਕਰਦੇ ਜੇ ਅਸੀਂ, ਤਾਂ ਆਹ ਚੀਜ਼ਾਂ ਨੇ, ਸਾਡੀ ਖੁਦ ਮੁਖਤਿਆਰੀ ਹੋਵੇ, ਅਸੀਂ ਇਹ ਚਾਹੁੰਦੇ ਆ।
ਪ੍ਰਧਾਨ ਜੀ, ਜਿਵੇਂ ਕਿ ਬਲਾਕ ਸੰਮਤੀ ਔਰ ਅ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਿਹੜੀਆਂ ਨੇ ਬਿਗੁਲ ਵੱਜਿਆ ਹੋਇਆ ਹੈ, ਇਹਦੇ ਬਾਰੇ ਕੁਝ ਖਾਸ ਕਹਿਣਾ ਚਾਹੁੰਦੇ ਜੀ?
ਬਿਲਕੁਲ ਜੀ, ਪਹਿਲਾਂ ਤਾਂ ਇਹਨਾਂ ਨੇ ਸਰਕਾਰ ਨੂੰ ਪਤਾ ਹੁੰਦਾ ਵੀ ਇਹ ਸਾਨੂੰ, ਇਹਨਾਂ ਨੂੰ ਪਤਾ ਸੀ ਸਰਕਾਰ ਨੂੰ, ਸਾਡੇ ਕੋਲ ਪਤਾ ਨਹੀਂ ਸੀਗਾ, ਬੰਦੇ ਨਹੀਂ ਮਿਲਦੇ ਸੀ ਟਾਈਮ ਨਾਲ, ਇਹਨਾਂ ਕੋਲ ਪਤਾ ਸੀ। ਉਹ ਗੱਲ ਕਰਕੇ ਵੀ ਟਾਈਮ ਘੱਟ ਦਿੱਤਾ ਇਹਨਾਂ ਨੇ, ਚੁਸਤੀਆਂ ਵਰਤਦੀ ਆ ਸਰਕਾਰ ਤੇ।
ਅ, ਪ੍ਰਧਾਨ ਜੀ, ਤੁਸੀਂ ਦੀਪ ਸਿੱਧੂ ਦੀ ਸੋਚ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਦੀਪ ਸਿੱਧੂ ਦੀ ਕਿਸਾਨੀ ਅੰਦੋਲਨ ਤੋਂ ਜ਼ਿਆਦਾ ਦੀਪ ਸਿੱਧੂ ਨੇ ਚੱਲਿਆ ਵਗਾਰਿਆ। ਤਾਂ ਪਹਿਲਾਂ ਤਾਂ ਜਿਵੇਂ ਬੀਜੇਪੀ ਨਾਲ ਅਹ, ਸਾਂਝ ਰਹੀ ਆ ਉਹਦੀ, ਕਿਉਂ ਉਹਨਾਂ ਦਾ ਵਕੀਲ ਸੀ। ਜਦ ਉਹਨੂੰ ਪਤਾ ਲੱਗਿਆ ਵੀ ਪੰਜਾਬ ਨਾਲ ਇਹ ਧਰੋਹ ਕਮਾ ਰਹੇ ਨੇ, ਅੰਦਰੋਂ ਪੰਜਾਬ ਨੂੰ ਖੋਖਲਾ ਕਰਨ ਦੀਆਂ ਸਾਜ਼ਿਸ਼ਾਂ ਨੇ ਇਹਨਾਂ ਦੀਆਂ, ਸੋ ਪਾਸੇ ਹੋ ਕੇ ਉਹ ਸਾਰਾ ਕੁਝ ਦੱਸਣ ਲੱਗ ਗਿਆ ਸੀ ਪੰਜਾਬ ਨੂੰ। ਚਾਹੇ ਬੇਅਦਬੀਆਂ ਦੀ ਆ, ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਆ, ਉਹ ਸਾਰਿਆਂ ਨੂੰ ਪਤਾ ਵੀ ਸੋਸ਼ਲ ਮੀਡੀਆ ਤੇ ਪਾਉਣ ਲੱਗ ਗਿਆ ਸੀਗਾ, ਲੋਕ ਸੁਣਦੇ ਵੀ ਸੀ ਉਹਦੀ ਗੱਲ। ਸੋ ਨੌਜਵਾਨ ਜਦ ਤੋਂ ਕਿਸਾਨੀ ਅੰਦੋਲਨ ਹੋ ਗਿਆ, ਨਿਸ਼ਾਨ ਸਾਹਿਬ ਝੁਲਾਇਆ ਗਿਆ ਝੰਡੇ ਅਹ, ਲਾਲ ਕਿਲੇ ਤੇ, ਸੋ ਜਦ ਤੋਂ ਤਾਂ ਫਿਰ ਲੋਕਾਂ ਨੂੰ ਇਹ ਪਤਾ ਲੱਗ ਗਿਆ ਵੀ ਵਾਕਈ ਇਹ ਅਹ, ਖਾਲਸਾ ਰਾਜ ਪੰਜਾਬ ਦਾ ਭਲਾ ਚਾਹੁਣ ਵਾਲਾ ਮੁੰਡਾ, ਤੇ ਇਹਦੀਆਂ ਗੱਲਾਂ ਗੌਰ ਨਾਲ ਸੁਣੀਆਂ ਤੇ ਸੁਣਦੇ ਵੀ ਨੇ ਤੇ ਸੁਣੀਆਂ ਵੀ ਨੇ ਲੋਕਾਂ ਨੇ। ਅੱਜ ਦੀਪ ਸਿੱਧੂ ਰਿਹਾ ਨਹੀਂ ਛੱਡਿਆ ਮੋਦੀ ਸਰਕਾਰ ਨੇ, ਕਿਉਂਕਿ ਸ- ਅਹ ਬਾਈ ਦੀਆਂ ਇਲੈਕਸ਼ਨਾਂ ਚੱਲਦੀਆਂ ਸੀ, ਉਹਨੇ ਕਹਿਤਾ ਸੀ ਵੀ ਮੈਂ ਆ ਕੇ ਹੋਰ ਪੋਤੜੇ ਖੋਲੂ ਇਹਨਾਂ ਦੇ। ਸੋ ਨਹੀਂ ਛੱਡਿਆ, ਉਹਨੂੰ ਖਤਮ ਕਰਤਾ ਤੇ ਹਰਿਆਣੇ ਦੇ ਵਿੱਚ ਮਰਵਾਤਾ। ਤੇ ਲੇਕਿਨ ਨਹੀਂ ਜੇ ਅੱਜ ਰਹਿੰਦਾ ਉਹ, ਤਾਂ ਜਿਹੜੀਆਂ ਮੂਹਰੇ ਐਮਪੀ ਦੀਆਂ ਵੋਟਾਂ ਪਹਿਲਾਂ ਲੰਘੀਆਂ ਨੇ, ਤਾਂ ਇਹਦੇ ਵਿੱਚ ਅਸੀਂ ਕਿਸੇ ਨੂੰ ਲੰਘਣ ਨਹੀਂ ਦਿੰਦੇ ਸੀ ਮੂਹਰੇ, ਤੇ ਨੌਜਵਾਨ ਬਹੁਤ ਜੁੜਦੇ ਉਹਦੇ ਨਾਲ। ਚਲੋ ਅੱਜ ਵੀ ਉਹਦੀ ਸੋਚ ਨਾਲ ਮੁੰਡੇ ਜੁੜਦੇ ਆ ਰਹੇ ਨੇ ਸਾਡੇ ਨਾਲ। ਇਹੀ ਕਦਮਾਂ ਦੇ ਉੱਪਰ ਮਨਦੀਪ ਸਿੱਧੂ ਚੱਲੂਗਾ ਦੀਪ ਸਿੱਧੂ ਵਾਲਿਆਂ ਤੇ, ਤੇ ਮੁੰਡੇ ਜ਼ਰੂਰ ਜੁੜਨਗੇ ਨਾਲ ਉਹਦੀ ਸੋਚ ਨੂੰ ਲੈ ਕੇ।
ਪ੍ਰਧਾਨ ਜੀ, ਦੀਪ ਸਿੱਧੂ ਨਾਲ ਯੂਥ ਦਾ ਕਿੰਨਾ ਪਿਆਰ ਹੈ, ਇਹ ਅੱਜ ਦੇਖਣ ਦੇ ਵਿੱਚ ਵੀ ਆਇਆ ਜੀ, ਕਿਉਂਕਿ ਦੀਪ ਸਿੱਧੂ ਦੀ ਜਿਹੜੀ ਫੋਟੋ ਲਾਈ ਹੋਈ ਸੀ ਟਰੈਕਟਰ ਦੇ ਅੱਗੇ, ਲੋਕਾਂ ਨੇ ਉਹਦੇ ਨ- ਉਹਨੂੰ ਵੀ ਹਾਰ ਪਾ ਕੇ ਜਾਣੀ ਸਨਮਾਨ ਦਿੱਤਾ ਜੀ।
ਬਿਲਕੁਲ ਜੀ।
ਯੂਥ ਨੇ ਸਨਮਾਨ ਦਿੱਤਾ ਜੀ।
ਬਿਲਕੁਲ ਜੀ, ਉਹੀ ਗੱਲ ਆ ਵੀ ਯੂਥ ਵਿੱਚ ਸਨਮਾਨ ਆ ਦੀਪ ਸਿੱਧੂ ਦਾ ਤੇ ਗੱਲ ਹੈਗੀ ਆ, ਉਹਦੀਆਂ ਕਦਮਾਂ ਦੇ ਉੱਪਰ ਦੋ ਯੂਥ ਚੱਲਿਆ ਹੋਇਆ ਤੇ ਚੱਲੂਗਾ ਤੇ ਗਾਹਾਂ ਆਪਾਂ ਨੂੰ ਮੂਹਰੇ ਵੋਟਾਂ ਦੇ ਵਿੱਚ ਵੀ, ਚਾਹੇ ਗਾਹਾਂ ਵਾਲੀਆਂ ਵੋਟਾਂ ਆਉਂਦੀਆਂ ਨੇ ਸਤਾਈਆਂ, ਉਹਦੇ ਵਿੱਚ ਆਪਾਂ ਨੂੰ ਜ਼ਰੂਰ ਹੁਲਾਰਾ ਮਿਲੂ ਇਹ ਚੀਜ਼ ਦਾ। ਨੌਜਵਾਨ ਪੀੜ੍ਹੀ ਆ ਜਿਹੜੀ ਦੀਪ ਸਿੱਧੂ ਦੀ ਸੋਚ ਨੂੰ ਅਪਣਾ ਰਹੀ ਆ। ਬਾਕੀ ਮਨਦੀਪ ਸਿੰਘ ਸਿੱਧੂ ਵੀ ਉਹਦੀ ਸੋਚ ਨੂੰ ਲੈ ਕੇ ਚੱਲ ਰਿਹਾ, ਲੋਕਾਂ ਤੱਕ ਪਹੁੰਚ ਕਰ ਰਿਹਾ। ਬਹੁਤ ਸੋਹਣਾ ਸਾਨੂੰ ਪ੍ਰਭਾਵ ਮਿਲ ਰਿਹਾ ਇਹ ਚੀਜ਼ ਦਾ।
ਅਹ ਗਿੱਲ ਸਾਹਿਬ, ਜਿਵੇਂ ਕਿ ਹੁਣ ਇਲੈਕਸ਼ਨ ਦਾ ਟਾਈਮ ਚੱਲ ਰਿਹਾ ਹੈ ਜੀ, ਬਿਗੁਲ ਵੱਜ ਚੁੱਕੇ ਹੈ ਤੇ ਅਹ, ਤੁਸੀਂ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ? ਅਹ, ਆਪਾਂ ਨੂੰ ਅਹ, ਜਿਹੜੇ ਚਿੰਨ੍ਹ ਨੇ ਉਹ ਮਿਲ ਗਏ ਨੇ ਜੀ, ਜਿਹੜੇ ਇਲੈਕਸ਼ਨ ਦੇ ਵਿੱਚ ਹੁੰਦੇ ਨੇ ਜੀ?
ਨਿਸ਼ਾਨ ਮਿਲ ਗਏ ਨੇ ਜੀ। ਸਾਡੀ ਪਾਰਟੀ ਜਿਹੜੀ ਆਜ਼ਾਦ ਸੋਚ ਨਾਲ ਲੜ ਰਹੀ ਆ, ਤਿੰਨੇ ਪਾਰਟੀਆਂ ਇਕੱਠੀਆਂ ਸਮੂਹ ਆ ਸਾਡਾ। ਸਾਨੂੰ ਨਲਕਾ ਅਸੀਂ ਸਿਲੈਕਟ ਕਰ ਲਿਆ, ਨਲਕੇ ਮਿਲ ਗਏ ਚੋਣ ਨਿਸ਼ਾਨ। ਤੋਂ ਨਲਕੇ ਦੇ ਵਿੱਚ ਲੋਕਾਂ ਨੂੰ ਦੱਸਣਾ ਵੀ ਚਾਹਾਂਗੇ, ਜਿੰਨੀਆਂ ਪੰਥਕ ਧਿਰਾਂ ਨੇ ਸਾਡੀਆਂ, ਉਹਨਾਂ ਨੂੰ ਚੋਣ ਨਿਸ਼ਾਨ ਨਲਕੇ ਮਿਲੇ ਹੋਏ ਆ, ਸਾਡੇ ਪੈਲ ਹਲਕੇ ਦੇ ਵਿੱਚ ਨੇ ਜੋ, ਤੇ ਘਰ ਘਰ ਤੱਕ ਅਸੀਂ ਪਹੁੰਚਾਵਾਂਗੇ ਉਹਨਾਂ ਨੂੰ ਤੇ ਬਹੁਤ ਵਧੀਆ ਪ੍ਰਚਾਰ ਲੈ ਕੇ ਜਾਵਾਂਗੇ। ਜੇ ਟਾਈਮ ਹੋਰ ਮਿਲਦਾ, ਅਸੀਂ ਹੋਰ ਵੀ ਜਿੱਥੇ ਨਹੀਂ ਰਿਹਾ ਉੱਥੇ ਅਸੀਂ ਹੋਰ ਵੀ ਮੂਹਰੇ ਹੋ ਕੇ ਲੜਾਂਗੇ, ਅਹ ਟੱਕਰ ਦੇਵਾਂਗੇ ਅਸੀਂ ਸਰਕਾਰ ਨੂੰ ਤੇ ਕਾਂਗਰਸ ਨੂੰ ਬਦਲਾਂ
ਕੋਈ ਸਮਾਜ ਵਾਸਤੇ, ਕੋਈ ਪੰਜਾਬ ਵਾਸਤੇ, ਵੋਟਰਾਂ ਵਾਸਤੇ ਕੋਈ ਮੈਸੇਜ ਦੇਣਾ ਚਾਹੁੰਦੇ ਜੀ?
ਲੋਕ ਸਮਾਜ ਵਾਸਤੇ ਇਹੀ ਬੇਨਤੀ ਕਰਦੇ ਆ, ਬੱਚਿਆਂ ਨੂੰ ਦੂਰ ਰੱਖੋ ਨਸ਼ਿਆਂ ਤੋਂ, ਸਭ ਤੋਂ ਵੱਡੀ ਗੱਲ ਹੈ। ਕਿਉਂ ਨਸ਼ਾ ਬਹੁਤ ਵਿਚਰ ਰਿਹਾ, ਜਵਾਕਾਂ ਨੂੰ ਅਸੀਂ ਹੁਣ ਤੋਂ ਆਪਦੇ ਨਸ਼ਿਆਂ ਤੋਂ ਦੂਰ ਰੱਖਾਂਗੇ ਤਾਂ ਕਰਕੇ ਜਵਾਕ ਪਰੇ ਰਹਿਣਗੇ। ਸੋ ਮੈਸੇਜ ਇਹੀ ਆ। ਤੁਹਾਡਾ ਧੰਨਵਾਦ ਪੱਤਰਕਾਰ ਸਾਹਿਬ, ਤੁਸੀਂ ਟਾਈਮ ਟਾਈਮ ਤੇ ਆ ਕੇ ਗੱਲਬਾਤ ਸੁਣਦੇ ਹੋ, ਲੋਕਾਂ ਤੱਕ ਪਹੁੰਚਾਉਂਦੇ ਹੋ ਤੇ ਚ- ਕਲਮ ਨਿਰਪੱਖ ਦਾ ਚੈਨਲ ਨੂੰ thank you, ਧੰਨਵਾਦ ਹੈ ਤੁਹਾਡਾ।
ਪ੍ਰਧਾਨ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਖੁਸ਼ਹਾਲ ਤਾਂ ਦੇਸ਼ ਖੁਸ਼ਹਾਲ। ਕੇਐਸ ਗਰੁੱਪ ਮਲੇਰਕੋਟਲਾ ਕਿਸਾਨ ਵੀਰਾਂ ਲਈ ਲੈ ਕੇ ਆਇਆ ਹੈ ਤਿਰਾਨਵੇਂ ਪਚਵੰਜਾ ਸੈਲਫ ਕੰਬਾਈਨ ਨਵੇਂ ਫੀਚਰਸ ਦੇ ਨਾਲ।